ਭਾਜੀ ਹੱਥ ਕੱਢਾਂਗੇ। ਪਹਿਲਾਂ ਆਪਾਂ ਚੱਲਦੇ ਆ ਰੈਗੂਲਰ ਪਾਉਣ ਵਾਲੇ ਸਲੀਪਰ, ਕਿਉਂਕਿ ਲੋਕੀ ਇਹਨੂੰ ਵੇਚਦੇ ਸਾਢੇ ਚਾਰ ਸੌ ਪੰਜ ਸੌ ਰੁਪਏ, ਆਪਾਂ ਭਰਾਵਾਂ ਨੂੰ ਦੇਣਾ ਢਾਈ ਸੌ ਰੁਪਏ ਮਾਲ ਸਾਰਾ।
ਓਕੇ ਵੀਰੇ। ਹਾਂਜੀ। ਓਕੇ ਵੀਰੇ।
ਜੈਨੂਅਨ ਮਾਲ ਹੈ। ਔਰ ਇੱਕ ਚੀਜ਼ ਭਾਜੀ, ਆਹ ਦੇਖੋ ਤੇਜੀ ਭਾਜੀ, ਲੌਕ ਲੱਗੇ ਹੋਏ ਆ।
ਪੀਸ ਵੀ ਸੋਹਣੇ ਆ। ਓਕੇ।
ਸਲੀਪਰ ਨੇ ਨਾ ਉਖੜਨਾ ਨਾ ਕਰੈਕ ਹੋਣਾ। ਤਿੰਨੋਂ ਰੰਗ ਟੌਪ ਐਂਡ ਆ, ਤਿੰਨਾਂ ਦੇ ਵਿੱਚ ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਸਾਈਜ਼ ਮੰਗਾ ਲਏ ਆਪਾਂ।
ਓਕੇ ਵੀਰੇ।
ਠੀਕ ਹੈ ਜੀ। ਹੁਣ ਇੱਕ ਇਹਦੇ 'ਚ ਤੁਹਾਨੂੰ ਬ੍ਰਾਂਡ ਹੋਰ ਦੇਣਾ, ਆਫ ਵਾਈਟ, ਸਾਰਿਆਂ ਨੇ ਪਾਇਆ ਵੀ ਹੋਣਾ ਮੇਰੇ ਭਰਾਵਾਂ ਨੇ। ਪ੍ਰੋਪਰ ਜੈਨੂਅਨ ਬ੍ਰਾਂਡ, ਕੋਈ ਸਪੈਲਿੰਗ ਮਿਸਟੇਕ ਨਹੀਂ, ਕੋਈ ਕੁਛ ਨਹੀਂ, ਪ੍ਰੋਪਰ ਜੈਨੂਅਨ ਆਫ ਵਾਈਟ ਦਾ।
ਓਕੇ ਵੀਰੇ।
ਇਹ ਵੀ ਢਾਈ ਸੌ ਰੁਪਏ ਹੋਣਾ ਰੇਟ। ਜਿੰਨਾ ਮਰਜ਼ੀ ਸਾਈਜ਼ ਲੈ ਲਓ, ਜਿੰਨਾ ਮਰਜ਼ੀ ਸਟਾਕ ਲੈ ਲਓ, ਸਾਰੀ ਕੁਆਂਟੀਟੀ ਵਾਈਜ਼ ਅਵੇਲੇਬਲ ਹੈ ਇਹਦੇ। ਜਿਸ ਤੋਂ ਬਾਅਦ ਆਪਾਂ ਚੱਲਦੇ ਹਾਂ ਭਾਜੀ ਲਾਈਨਿੰਗ ਵਾਲੇ ਸਲੀਪਰਾਂ ਕੰਨੀ।
ਓਕੇ।
ਆਹ ਲਓ, ਕਲਰ ਇੱਕ ਇੱਕ ਕਰਕੇ ਚੈੱਕ ਕਰੋ।
ਹੂੰ।
ਢਾਈ ਸੌ ਰੁਪਏ,
ਬੜੇ ਸੋਹਣੇ ਪੀਸ ਨੇ ਯਾਰ ਇਹ ਵੀ।
ਢਾਈ ਸੌ ਰੁਪਏ,
ਸਿਰਫ ਢਾਈ ਸੌ।
ਢਾਈ ਸੌ ਰੁਪਏ। ਠੀਕ ਹੈ ਜੀ। ਹੁਣ ਆ ਦੋ ਆ ਨਵੇਂ ਆਰਟੀਕਲ ਆਏ, ਪ੍ਰੋਪਰ ਜੈਨੂਅਨ।
ਓਕੇ।
ਇਹ ਕੋਰੀਅਨ ਸੈਂਡਲ ਆ ਭਾਜੀ।
ਓਕੇ ਵੀਰੇ।
ਇਹਨਾਂ ਦਾ ਵਜਨ ਹੀ ਨਹੀਂ ਹੁੰਦਾ, ਜ਼ੀਰੋ weight ਹੈ ਔਰ ਹੰਡਰਡ ਪਰਸੈਂਟ ਵਾਸ਼ੇਬਲ ਹੈ, ਧੋ ਸਕਦੇ ਹੋ ਜਿੰਨਾ ਮਰਜ਼ੀ।
ਓਕੇ ਵੀਰੇ।
ਸਾਈਜ਼ ਹੋਣ ਵਾਲੇ ਆ ਛੇ ਤੋਂ ਲੈ ਕੇ ਦਸ ਨੰਬਰ ਤੱਕ, ਰੁਪਈਆ ਸਿਰਫ ਢਾਈ ਸੌ।
ਓਕੇ ਵੀਰੇ।
ਠੀਕ ਹੈ ਜੀ। ਐਡੀਡਾਸ ਬੂਸਟ ਦੀ ਸੀਰੀਜ਼ ਜਿਹੜੀ ਚੱਲ ਰਹੀ ਹੈ ਇਸ ਟਾਈਮ ਆਨਲਾਈਨ ਸਭ ਤੋਂ ਜ਼ਿਆਦਾ, ਜਿਹੜੇ ਸਾਡੇ ਭਰਾ ਦੇਖ ਰਹੇ ਉਹਨਾਂ ਨੂੰ ਪਤਾ ਹੋਣਾ ਆਰਟੀਕਲ ਇਹ। ਇਹ ਸੇਮ ਆਰਟੀਕਲ ਰੈਡ ਟੇਪ ਨੇ ਵੀ ਕੱਢਿਆ ਹੋਇਆ, ਐਡੀਡਾਸ ਬੂਸਟ ਨੇ ਵੀ ਕੱਢਿਆ ਹੋਇਆ। ਇਹ ਸਿਰਫ ਤੁਹਾਨੂੰ ਚਾਰ ਸੌ ਰੁਪਏ ਪਏਗਾ ਮੇਰੇ ਕੋਲ, ਸਿਰਫ ਚਾਰ ਸੌ ਰੁਪਏ।
ਸਿਰਫ
ਸਾਰੇ ਸਾਈਜ਼ ਮਿਲਣਗੇ ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ, proper genuine set by set size ਨੇ।
ਉਹ ਓਕੇ ਵੀਰੇ।
ਠੀਕ ਹੈ ਜੀ। ਪ੍ਰੋਪਰ ਹੰਡਰਡ ਪਰਸੈਂਟ ਫਲੈਕਸੀ ਹੈ, ਜਿੰਨਾ ਮਰਜ਼ੀ ਧੋ ਲਓ, ਨਾ ਸਲਿੱਪ ਹੋਣਾ ਨਾ ਪਸੀਨਾ ਆਉਣਾ ਜੀ।
ਗਰੰਟੀ ਜਾ।
ਭਾਜੀ ਭਰਾ ਤੁਹਾਡਾ ਬੈਠਾ, ਗਰੰਟੀ ਗਰੰਟੀ ਹੈ ਜਿੰਨੀ ਮਰਜ਼ੀ।